ਲਫ਼ਜ਼ ਗੁਰਮਤਿ ਦੋ ਲਫ਼ਜ਼ਾਂ ਦਾ ਜੋੜ ਹੈ। ਇਹ ਦੋ ਲਫ਼ਜ਼ਾਂ ਤੋਂ ਮਿਲ ਕੇ ਬਣਿਆ। ਇਹ ਦੋ ਲਫ਼ਜ਼ ਹਨ ਗੁਰੂ ਅਤੇ ਮਤ। ਗੁਰੂ ਲਫ਼ਜ਼ ਸੰਸਕ੍ਰਿਤ ਭਾਸ਼ਾ ਦਾ ਹੈ। ਇਸ ਦੇ ਅਰਥ ਹਨ ਅਧਿਆਪਕ, ਵਿੱਦਿਆਦਾਤਾ, ਧਰਮ ਦਾ ਉਪਦੇਸ਼ ਦੇਣ ਵਾਲਾ। ਮਤ ਵੀ ਸੰਸਕ੍ਰਿਤ ਭਾਸ਼ਾ ਦਾ ਲਫ਼ਜ਼ ਹੈ। ਇਸ ਦੇ ਕਈ ਅਰਥ ਹਨ। ਸੰਦਰਭ ਅਨੁਸਾਰ, ਕੰਟੈਕਸਟ ਅਨੁਸਾਰ ਜੋ ਸਹੀ ਅਰਥ ਹੋਵੇ ਉਹ ਵਰਤ ਲਿਆ ਜਾਂਦਾ ਹੈ। ਗੁਰਬਾਣੀ ਵਿੱਚ ਵੀ ਇਸ ਨੂੰ ਕਈ ਅਰਥਾਂ ਵਿੱਚ ਵਰਤਿਆ ਗਿਆ। ਲਿਖਣ ਦੇ ਵਿੱਚ ਸਿਹਾਰੀ ਲਿਖੀ ਜਾਂਦੀ ਹੈ, ਮਤ ਵਿੱਚ ਤੱਤੇ ਨੂੰ ਸਿਹਾਰੀ ਪਾਈ ਜਾਂਦੀ ਹੈ, ਪਰ ਅਕਸਰ ਪਰੰਪਰਾ ਅਨੁਸਾਰ ਇਸ ਸਿਹਾਰੀ ਦਾ ਉਚਾਰਨ ਗੁਰਬਾਣੀ ਦੇ ਵਿੱਚ ਨਹੀਂ ਕੀਤਾ ਜਾਂਦਾ। ਕਿਸੇ ਗੱਲ ਤੋਂ ਮਨਾ ਕਰਨਾ ਹੋਵੇ ਤਾਂ ਵੀ ਮਤ ਲਫ਼ਜ਼ ਦਾ ਇਸਤੇਮਾਲ ਕੀਤਾ ਜਾਂਦਾ ਹੈ ਕਿ ਇਹ ਕੰਮ ਮਤ ਕਰੋ, ਭਾਵ ਇਹ ਕੰਮ ਨਾ ਕਰੋ। ਜਿਵੇਂ ਗੁਰਬਾਣੀ ਦੀ ਪਾਵਨ ਪੰਕਤੀ ਹੈ, ਅਰੀ ਬਾਈ ਗੋਬਿੰਦ ਨਾਮ ਮਤ ਬੀਸਰੈ। ਮਤ ਦਾ ਇੱਕ ਅਰਥ ਹੈ ਬੁੱਧੀ। ਉਰਦੂ ਵਿੱਚ ਇਸ ਨੂੰ ਅਕਲ ਆਖਦੇ ਹਨ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਇੱਕ ਹੋਰ ਪੰਕਤੀ ਹੈ, ਭਰੀਐ ਮਤ ਪਾਪਾਂ ਕੈ ਸੰਗ। ਇੱਥੇ ਮਤ ਦਾ ਅਰਥ ਹੈ ਬੁੱਧੀ, ਅਕਲ। ਮਤ ਦਾ ਇੱਕ ਹੋਰ ਅਰਥ ਹੈ ਰਾਏ। ਜਿਵੇਂ ਅਸੀਂ ਕਹਿ ਦਿੰਦੇ ਹਾਂ, ਇਸ ਵਿਸ਼ੇ ਬਾਰੇ ਤੁਹਾਡਾ ਕੀ ਮਤ ਹੈ। ਇਲੈਕਸ਼ਨਸ ਲਈ ਹਿੰਦੀ ਵਿੱਚ ਲਫ਼ਜ਼ ਵਰਤਿਆ ਜਾਂਦਾ ਹੈ ਮਤਦਾਨ। ਆਪਣਾ ਮਤ ਦੇਣਾ, ਆਪਣੀ ਰਾਏ ਦੇਣੀ। ਇਸ ਦਾ ਵੀ ਮੂਲ ਅਕਲ ਜਾਂ ਬੁੱਧੀ ਹੀ ਹੈ, ਕਿਉਂਕਿ ਕੋਈ ਵਿਅਕਤੀ ਆਪਣੀ ਰਾਏ ਆਪਣੀ ਅਕਲ ਅਨੁਸਾਰ ਹੀ ਦੇ ਸਕਦਾ ਹੈ। ਕਿਸੇ ਵਿਅਕਤੀ ਦੇ ਮਨ ਵਿੱਚ ਆਇਆ ਕੋਈ ਨਿੱਜੀ ਵਿਚਾਰ ਉਸਦੇ ਮਨ ਦੀ ਮਤ ਹੈ। ਮੇਰੇ ਮਨ ਸਤਿਗੁਰ ਕੀ ਸੇਵਾ ਲਾਗ, ਜੋ ਦੀਸੈ ਸੋ ਵਿਣਸਣਾ, ਮਨ ਕੀ ਮਤ ਤਿਆਗ। ਪਰ ਦੂਜੇ ਪਾਸੇ ਪ੍ਰਭੂ ਭਗਤਾਂ ਦੀ ਨਿੱਜੀ ਮਤ ਗੁਰੂ ਦੀ ਮਤ ਦੇ ਵਿੱਚ ਢਲ ਚੁੱਕੀ ਹੁੰਦੀ ਹੈ, ਗੁਰੂ ਦੀ ਮਤ ਦੇ ਨਾਲ ਇੱਕ ਰੂਪ ਹੋ ਚੁੱਕੀ ਹੁੰਦੀ ਹੈ। ਜਹਾਂ ਜਹਾਂ ਤੂੰ ਨਾਰਦ ਟੇਕੇ, ਨੈਕ ਟਿਕਾਵੋ ਮੋਹੇ, ਤੇਰੇ ਨਾਮ ਅਵਿਲੰਬ ਬਹੁਤ ਜਨ ਉਧਰੇ, ਨਾਮੇ ਕੀ ਨਿਜ ਮਤ ਇਹ। ਪਰ ਗੁਰੂ ਆਸ਼ੇ ਤੋਂ ਉਲਟ ਚੱਲਣ ਵਾਲੇ ਵਿਅਕਤੀ ਦੀ ਮਤ ਝੂਠ ਨਾਲ ਭਰੀ ਹੁੰਦੀ ਹੈ। ਗੁਰੂ ਦੀ ਮਤ ਤੋਂ ਉਲਟ ਮਨ ਦੀ ਮਤ ਅਨੁਸਾਰ ਚੱਲਣ ਵਾਲੇ ਨੂੰ ਗੁਰਬਾਣੀ ਨੇ ਮਨਮੁਖ ਆਖਿਆ ਹੈ। ਮਨਮੁਖ ਕੀ ਮਤ ਕੂੜ ਵਿਆਪੀ।
ਹੁਣ ਅਸੀਂ ਗੁਰਮਤਿ ਲਫ਼ਜ਼ ਵੱਲ ਆਈਏ। ਜਿਵੇਂ ਕਿ ਮੈਂ ਪਹਿਲਾਂ ਹੀ ਅਰਜ਼ ਕੀਤਾ ਹੈ, ਲਫ਼ਜ਼ ਗੁਰਮਤਿ ਦੋ ਲਫ਼ਜ਼ਾਂ ਤੋਂ ਮਿਲ ਕੇ ਬਣਿਆ। ਇਹ ਦੋ ਲਫ਼ਜ਼ ਹਨ ਗੁਰੂ ਅਤੇ ਮਤ। ਇੱਥੇ ਗੱਲ ਕੀਤੀ ਹੈ ਮਤ ਦੀ, ਇੱਥੇ ਵਸਤੂ ਹੈ ਮਤ। ਇੱਥੇ ਜਿਹੜੀ ਮਤ ਦੀ ਗੱਲ ਕੀਤੀ ਗਈ ਹੈ, ਉਸ ਨੂੰ ਹੋਰਨਾਂ ਮਤਾਂ ਤੋਂ ਵੱਖਰਿਆਉਣ ਲਈ, ਹੋਰਨਾਂ ਅਕਲਵਾਨਾਂ ਤੋਂ ਵੱਖਰਾ ਦਰਸਾਉਣ ਲਈ ਉਸਦੇ ਅੱਗੇ ਅਗੇਤਰ ਲਗਾ ਦਿੱਤਾ ਹੈ ਗੁਰ। ਵਸਤੂ ਹੈ ਮਤ, ਉਹਦੇ ਅੱਗੇ ਅਗੇਤਰ ਲਗਾ ਦਿੱਤਾ ਹੈ ਗੁਰ। ਵਸਤੂ ਹੈ ਮਤ ਤੇ ਉਸਦਾ ਵਿਸ਼ੇਸ਼ਣ ਹੈ ਗੁਰ, ਭਾਵ ਗੁਰੂ ਦੀ ਮਤ। ਗੁਰੂ ਦੀ ਮਤ ਹੀ ਗੁਰਮਤਿ ਹੈ। ਜੋ ਗੁਰੂ ਦਾ ਗਿਆਨ ਹੈ, ਜੋ ਗੁਰੂ ਦੀ ਰਾਏ ਹੈ, ਜੋ ਗੁਰੂ ਦੀ ਸਿੱਖਿਆ ਹੈ, ਉਹ ਗੁਰਮਤਿ ਹੈ। ਮਤ ਦੇ ਅੱਗੇ ਅਗਰ ਦੁਰ ਅਗੇਤਰ ਲਗਾ ਦਵੋ ਤਾਂ ਦੁਰਮਤ ਲਫ਼ਜ਼ ਬਣ ਜਾਂਦਾ ਹੈ। ਮਤ ਦੇ ਅੱਗੇ ਦੁਰ ਲਗਾਇਆ ਤਾਂ ਦੁਰਮਤ ਬਣ ਗਿਆ। ਦੁਰ ਮਤਲਬ ਬੁਰੀ, ਮਤ ਮਤਲਬ ਬੁੱਧੀ। ਗੁਰਬਾਣੀ ਵਿੱਚ ਵੀ ਦੁਰਮਤ ਲਫ਼ਜ਼ ਦਾ ਪ੍ਰਯੋਗ ਹੋਇਆ ਹੈ। ਦੁਰਮਤ ਤਿਆਗ ਲਾਹਾ ਕਿਛ ਲੇਵੋ, ਜੋ ਉਪਜੈ ਸੋ ਅਲਖ ਅਭੇਵੋ। ਹੋਰ ਪੰਕਤੀ ਹੈ, ਗੋਬਿੰਦ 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 ਮਈ, ਜਬ ਤੇ ਭੇਟੇ ਸਾਧ ਦਇਆਲਾ, ਤਬ ਤੇ ਦੁਰਮਤ ਦੂਰ ਭਈ। ਮਤ ਦੇ ਅੱਗੇ ਮਨ ਅਗੇਤਰ ਲਗਾ ਦਈਏ ਤਾਂ ਲਫ਼ਜ਼ ਬਣ ਜਾਂਦਾ ਹੈ ਮਨਮਤ, ਯਾਨੀ ਮਨ ਦੀ ਮਤ। ਇਹ ਮਨਮਤ ਲਫ਼ਜ਼ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਵਰਤਿਆ ਗਿਆ। ਹਉਮੈ ਕਰਤਿਆਂ ਨਹਿ ਸੁਖ ਹੋਏ, ਮਨਮਤ ਝੂਠੀ ਸੱਚਾ ਸੋਏ। ਦੁਰਮਤ ਦਾ ਅਰਥ ਹੋਇਆ ਬੁਰੀ ਮਤ। ਨਿਜ ਮਤ ਦਾ ਅਰਥ ਹੋਇਆ ਨਿਜ ਦੀ ਮਤ, ਆਪਣੀ ਮਤ। ਮਨਮਤ ਦਾ ਅਰਥ ਹੋਇਆ ਮਨ ਦੀ ਮਤ। ਇਵੇਂ ਹੀ ਗੁਰਮਤਿ ਦਾ ਅਰਥ ਹੋਇਆ ਗੁਰੂ ਦੀ ਮਤ। ਗੁਰ ਕੀ ਮਤ ਤੂੰ ਲਹਿ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਆਪਣੀ ਕਿਰਪਾ ਜਿਸ ਆਪ ਕਰੇ, ਨਾਨਕ ਸੋ ਸੇਵਕ ਗੁਰ ਕੀ ਮਤ ਲੇ। ਗੁਰੂ ਜੋ ਗਿਆਨ ਦਿੰਦਾ ਹੈ, ਗੁਰੂ ਜੋ ਸਿੱਖਿਆ ਦਿੰਦਾ ਹੈ, ਉਹੀ ਗੁਰਮਤਿ ਹੈ। ਐਸੀ ਗੁਰਮਤਿ ਪਾਈਅਲੇ, ਬੂਡਤ ਘੋਰ ਅੰਧ ਕੂਪ ਮੈਂ ਨਿਕਸਿਓ ਮੇਰੇ ਭਾਈ ਰੇ।
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਗੁਰੂ ਦੀ ਮੱਤ ਸਾਨੂੰ ਪ੍ਰਾਪਤ ਕਿੱਥੋਂ ਹੁੰਦੀ ਹੈ? ਗੁਰਮਤਿ ਦਾ ਸਰੋਤ ਕੀ ਹੈ? ਗੁਰਮਤਿ ਦਾ ਸੋਮਾ ਕੀ ਹੈ? ਗੁਰਮਤਿ ਦਾ ਸਰੋਤ ਖੁਦ ਗੁਰੂ ਹੀ ਹੁੰਦਾ ਹੈ। ਗੁਰੂ ਦੀ ਮੱਤ ਕੀ ਹੈ, ਗੁਰੂ ਦੀ ਸਿੱਖਿਆ ਕੀ ਹੈ, ਇਹ ਖੁਦ ਗੁਰੂ ਹੀ ਦੱਸਦਾ ਹੈ। ਗੁਰੂ ਆਪਣੀ ਮੱਤ, ਆਪਣੀ ਸਿੱਖਿਆ, ਆਪਣਾ ਗਿਆਨ ਆਪਣੇ ਸਿੱਖ ਨੂੰ ਲਫ਼ਜ਼ਾਂ ਵਿੱਚ ਦਿੰਦਾ ਹੈ। ਗੁਰੂ ਦੇ ਲਫ਼ਜ਼ ਯਾਨੀ ਗੁਰੂ ਦੀ ਬਾਣੀ। ਗੁਰੂ ਜੋ ਆਖਦਾ ਹੈ ਉਹ ਗੁਰੂ ਦੇ ਵਚਨ ਹਨ, ਉਹ ਗੁਰੂ ਦੀ ਬਾਣੀ ਹੈ। ਜੇ ਗੁਰੂ ਕੁਝ ਬੋਲੇਗਾ ਹੀ ਨਹੀਂ ਤਾਂ ਸਿੱਖ ਨੂੰ ਉਹ ਉਪਦੇਸ਼ ਕਿਵੇਂ ਕਰੇਗਾ? ਉਪਦੇਸ਼ ਸ਼ਬਦਾਂ ਰਾਹੀਂ, ਲਫ਼ਜ਼ਾਂ ਰਾਹੀਂ, ਵਚਨਾਂ ਰਾਹੀਂ, ਬਾਣੀ ਰਾਹੀਂ ਕੀਤਾ ਜਾਂਦਾ ਹੈ। ਗੁਰੂ ਦੁਆਰਾ ਬੋਲੇ ਗਏ ਲਫ਼ਜ਼ ਗੁਰੂ ਦੀ ਬਾਣੀ ਹੈ। ਗੁਰੂ ਦੀ ਬਾਣੀ ਰਾਹੀਂ ਗੁਰੂ ਦਾ ਉਪਦੇਸ਼ ਗੁਰੂ ਦੇ ਸਿੱਖ ਤੱਕ ਪੁੱਜਦਾ। ਗੁਰੂ ਦੀ ਬਾਣੀ ਰਾਹੀਂ ਗੁਰੂ ਦੀ ਮੱਤ ਗੁਰੂ ਦੇ ਸਿੱਖ ਤੱਕ ਪੁੱਜਦੀ ਹੈ। ਗੁਰੂ ਆਪਣੇ ਸਿੱਖ ਨੂੰ ਜੋ ਉਪਦੇਸ਼ ਦਿੰਦਾ ਹੈ, ਉਹ ਉਪਦੇਸ਼ ਸ਼ਬਦਾਂ ਵਿੱਚ ਹੁੰਦਾ ਹੈ, ਬਾਣੀ ਵਿੱਚ ਹੁੰਦਾ ਹੈ। ਕਿਸੇ ਵਿਸ਼ੇ ਉੱਤੇ ਗੁਰੂ ਦੀ ਮੱਤ ਕੀ ਹੈ, ਗੁਰੂ ਦੀ ਰਾਏ ਕੀ ਹੈ, ਇਹ ਜਾਣਨ ਲਈ ਸਾਨੂੰ ਗੁਰੂ ਵੱਲੋਂ ਉਚਾਰੇ ਵਚਨ ਪੜ੍ਹਨੇ ਸੁਣਨੇ ਚਾਹੀਦੇ ਹਨ। ਗੁਰੂ ਦੀ ਉਚਾਰੀ ਬਾਣੀ ਪੜ੍ਹਨੀ ਚਾਹੀਦੀ ਹੈ। ਗੁਰਬਾਣੀ ਹੀ ਸਾਨੂੰ ਇਹ ਦੱਸੇਗੀ ਕਿ ਕਿਸੇ ਵਿਸ਼ੇ ਉੱਤੇ ਗੁਰੂ ਦੀ ਮੱਤ ਕੀ ਹੈ। ਇਸ ਲਈ ਗੁਰੂ ਵੱਲੋਂ ਉਚਾਰੀ ਗਈ ਬਾਣੀ ਹੀ ਗੁਰਮਤਿ ਦਾ ਸਰੋਤ ਹੈ, ਸੋਮਾ ਹੈ। ਕੋਈ ਵੀ ਹੋਰ ਉਪਦੇਸ਼ ਜੋ ਗੁਰੂ ਆਸ਼ੇ ਤੋਂ ਉਲਟ ਹੈ, ਉਸ ਨੂੰ ਗੁਰਮਤਿ ਨੇ ਕੱਚੀ ਬਾਣੀ ਕਿਹਾ ਹੈ। ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਇਸ ਤੋਂ ਇਲਾਵਾ ਵੀ ਕੋਈ ਧਾਰਮਿਕ ਪੁਸਤਕ ਗੁਰੂ ਆਸ਼ੇ ਅਨੁਸਾਰੀ ਹੋ ਸਕਦੀ ਹੈ। ਕੋਈ ਹੋਰ ਬਾਣੀ, ਕੋਈ ਸਾਹਿਤਿਕ ਰਚਨਾ, ਕੋਈ ਵਿਗਿਆਨਕ ਪੁਸਤਕ ਹੋ ਸਕਦੀ ਹੈ ਜੋ ਗੁਰੂ ਆਸ਼ੇ ਤੋਂ ਉਲਟ ਨਾ ਵੀ ਹੋਵੇ। ਉਹ ਇਤਿਹਾਸ ਨੂੰ ਜਾਣਨ ਦਾ ਜ਼ਰੀਆ ਹੋ ਸਕਦੀ ਹੈ, ਉਹ ਸੰਸਾਰਿਕ ਗਿਆਨ ਪ੍ਰਾਪਤ ਕਰਨ ਦਾ ਸਾਧਨ ਹੋ ਸਕਦੀ ਹੈ, ਪਰ ਉਹ ਗੁਰਬਾਣੀ ਨਾ ਹੋਣ ਕਰਕੇ ਗੁਰੂ ਰੂਪ ਨਹੀਂ ਹੈ। ਉਸ ਨੂੰ ਗੁਰੂ ਨੇ ਆਪ ਨਹੀਂ ਉਚਾਰਿਆ। ਇਸ ਲਈ ਗੁਰਮਤਿ ਦੇ ਖੇਤਰ ਵਿੱਚ ਉਹ ਗੁਰਬਾਣੀ ਦੇ ਬਰਾਬਰ ਦਾ ਦਰਜਾ ਹਰਗਿਜ਼ ਨਹੀਂ ਰੱਖ ਸਕਦੇ।
ਜੇ ਕੋਈ ਟਰਾਂਸਲੇਟਰ, ਕੋਈ ਅਨੁਵਾਦਕ ਕਿਸੇ ਕਿਤਾਬ ਦਾ ਅਨੁਵਾਦ ਕਰਨ ਲੱਗਿਆਂ ਸਿਰਫ ਅਨੁਵਾਦ ਹੀ ਕਰੇ, ਉਸ ਵਿੱਚ ਆਪਣੇ ਨਿੱਜੀ ਵਿਚਾਰ ਨਾ ਵੀ ਦਵੇ, ਤਾਂ ਵੀ ਅਸਲੀ ਕਿਤਾਬ ਦੇ ਭਾਵ ਤੇ ਟਰਾਂਸਲੇਟਰ ਦੇ ਭਾਵ ਦੇ ਵਿੱਚ ਫਰਕ ਆ ਜਾਂਦਾ ਹੈ। ਐਸਾ ਟਰਾਂਸਲੇਟਰ ਦੀ ਉਸ ਭਾਸ਼ਾ ਉੱਤੇ ਪਕੜ, ਉਸ ਕਿਤਾਬ ਦੇ ਵਿਸ਼ੇ ਉੱਤੇ ਉਸ ਦੀ ਪਕੜ ਟਰਾਂਸਲੇਟਰ ਦੇ ਇੰਟੈਲੈਕਚੁਅਲ ਲੈਵਲ ਵਗੈਰਾ ਕਰਕੇ ਹੁੰਦੀ ਹੈ। ਕੋਈ ਵਿਅਕਤੀ ਕਿਸੇ ਅੰਗਰੇਜ਼ੀ ਕਿਤਾਬ ਦਾ ਪੰਜਾਬੀ ਵਿੱਚ ਤਰਜਮਾ ਕਰੇ, ਫਿਰ ਉਸ ਤਰਜਮੇ ਨੂੰ ਕੋਈ ਹੋਰ ਵਿਅਕਤੀ ਮੁੜ ਤੋਂ ਅੰਗਰੇਜ਼ੀ ਵਿੱਚ ਤਰਜਮਾ ਕਰੇ, ਮੁੜ ਕੇ ਅੰਗਰੇਜ਼ੀ ਵਿੱਚ ਟਰਾਂਸਲੇਟ ਕਰੇ, ਤਾਂ ਇਸ ਅੰਗਰੇਜ਼ੀ ਟਰਾਂਸਲੇਸ਼ਨ ਵਿੱਚ ਅਤੇ ਪਹਿਲੀ ਜਿਹੜੀ ਮੂਲ ਅੰਗਰੇਜ਼ੀ ਦੀ ਕਿਤਾਬ ਸੀ ਉਸ ਦੇ ਭਾਵ ਦੇ ਵਿੱਚ ਕੁਝ ਫਰਕ ਆ ਜਾਣ ਦੀ ਬਹੁਤ ਸੰਭਾਵਨਾ ਹੁੰਦੀ। ਮੂਲ ਕਿਤਾਬ ਵਿੱਚ ਕੁਝ ਹੋਰ ਢੰਗ ਨਾਲ ਲਿਖਿਆ ਹੋਏਗਾ ਤੇ ਟਰਾਂਸਲੇਸ਼ਨ ਤੋਂ ਜਿਹੜੀ ਟਰਾਂਸਲੇਸ਼ਨ ਕੀਤੀ ਗਈ ਉਹਦੇ ਵਿੱਚ ਕੁਝ ਹੋਰ ਢੰਗ ਨਾਲ ਲਿਖਿਆ ਹੋਏਗਾ। ਅਗਰ ਮੈਂ ਕੋਈ ਗ੍ਰੰਥ ਪੜ੍ਹਾਂ ਤਾਂ ਮੈਨੂੰ ਉਸ ਗ੍ਰੰਥ ਤੋਂ ਕੋਈ ਨਾ ਕੋਈ ਸਿੱਖਿਆ ਤਾਂ ਜ਼ਰੂਰ ਮਿਲੇਗੀ, ਪਰ ਇਹ ਵੀ ਇੱਕ ਹਕੀਕਤ ਹੈ ਕਿ ਮੈਨੂੰ ਜੋ ਸਿੱਖਿਆ ਮਿਲੇਗੀ ਉਹ ਮੇਰੀ ਮਾਨਸਿਕ ਸਥਿਤੀ, ਮੇਰੇ ਇੰਟੈਲੈਕਚੁਅਲ ਲੈਵਲ, ਉਸ ਗ੍ਰੰਥ ਦੀ ਭਾਸ਼ਾ ਦੀ ਮੇਰੀ ਸਮਝ ਵਗੈਰਾ ਉੱਤੇ ਨਿਰਭਰ ਕਰਦਾ ਹੈ। ਅਗਰ ਉਸ ਗ੍ਰੰਥ ਤੋਂ ਪ੍ਰਾਪਤ ਉਸ ਸਿੱਖਿਆ ਬਾਰੇ ਮੈਂ ਕਿਸੇ ਦੂਸਰੇ ਇਨਸਾਨ ਨੂੰ ਦੱਸਾਂਗਾ ਤਾਂ ਮੇਰਾ ਉਹ ਦੱਸਣਾ ਉਸ ਗ੍ਰੰਥ ਪ੍ਰਤੀ ਮੇਰੀ ਆਪਣੀ ਸਮਝ ਹੋਏਗੀ। ਉਸ ਗ੍ਰੰਥ ਵਿੱਚ ਅਸਲ ਵਿੱਚ ਕੀ ਲਿਖਿਆ ਹੈ ਤੇ ਮੈਂ ਉਸ ਗ੍ਰੰਥ ਤੋਂ ਕੀ ਸਮਝ ਹਾਸਲ ਕੀਤੀ ਹੈ, ਇਹ ਦੋ ਵੱਖ-ਵੱਖ ਚੀਜ਼ਾਂ ਹੋ ਸਕਦੀਆਂ। ਹੋ ਸਕਦਾ ਹੈ ਮੈਂ ਉਸ ਗ੍ਰੰਥ ਵਿੱਚ ਦਿੱਤੀ ਸਿੱਖਿਆ ਨੂੰ ਸਹੀ ਤਰੀਕੇ ਨਾਲ ਨਾ ਸਮਝ ਸਕਿਆ ਹਾਂ। ਜੇ ਮੈਂ ਉਸ ਗ੍ਰੰਥ ਵਿੱਚ ਦਿੱਤੀ ਸਿੱਖਿਆ ਨੂੰ ਸਹੀ ਤਰ੍ਹਾਂ ਨਹੀਂ ਸਮਝ ਸਕਿਆ ਤਾਂ ਉਸ ਸਿੱਖਿਆ ਬਾਰੇ ਜੇ ਮੈਂ ਕਿਸੇ ਹੋਰ ਇਨਸਾਨ ਨੂੰ ਜਾਣਕਾਰੀ ਦੇਵਾਂਗਾ ਤਾਂ ਨਿਸ਼ਚਿਤ ਹੀ ਉਹ ਜਾਣਕਾਰੀ ਵੀ ਗਲਤ ਹੋਏਗੀ। ਉਹ ਗ੍ਰੰਥ ਕੀ ਕਹਿ ਰਿਹਾ ਹੈ ਤੇ ਉਸ ਗ੍ਰੰਥ ਨੂੰ ਪੜ੍ਹਨ ਵਾਲਾ ਕੀ ਕਹਿ ਰਿਹਾ, ਇਹ ਦੋ ਵੱਖ-ਵੱਖ ਗੱਲਾਂ ਹੋ ਸਕਦੀਆਂ। ਇਹ ਜਾਣਨ ਲਈ ਕਿ ਗ੍ਰੰਥ ਵਿੱਚ ਅਸਲ ਵਿੱਚ ਕੀ ਕਿਹਾ ਗਿਆ ਹੈ, ਸਾਨੂੰ ਖੁਦ ਹੀ ਉਹ ਗ੍ਰੰਥ ਪੜ੍ਹਨਾ ਪੈਂਦਾ ਹੈ। ਉਹ ਗ੍ਰੰਥ ਪੜ੍ਹਨ ਲਈ, ਉਸ ਗ੍ਰੰਥ ਨੂੰ ਸਮਝਣ ਲਈ ਸਾਨੂੰ ਆਪਣੇ ਆਪ ਦੇ ਵਿੱਚ ਲੋੜੀਂਦੀ ਯੋਗਤਾ ਪੈਦਾ ਕਰਨੀ ਪੈਂਦੀ।
ਆਪਣੇ ਵਿੱਚ ਉਹ ਕੁਆਲੀਫਿਕੇਸ਼ਨ ਪੈਦਾ ਕਰਨੀ ਪੈਂਦੀ ਹੈ ਕਿ ਅਸੀਂ ਉਹ ਗ੍ਰੰਥ ਪੜ੍ਹ ਸਕੀਏ। ਬਿਲਕੁਲ ਇਸੇ ਤਰ੍ਹਾਂ ਗੁਰਬਾਣੀ ਕੀ ਕਹਿੰਦੀ ਹੈ, ਗੁਰਬਾਣੀ ਕੀ ਉਪਦੇਸ਼ ਕਰਦੀ ਹੈ, ਇਹ ਜਾਣਨ ਲਈ ਸਾਨੂੰ ਖੁਦ ਹੀ ਗੁਰਬਾਣੀ ਪੜ੍ਹਨ ਅਤੇ ਸਮਝਣ ਦੀ ਯੋਗਤਾ ਪੈਦਾ ਕਰਨੀ ਪਏਗੀ। ਵੱਖ-ਵੱਖ ਕਥਾਕਾਰ ਜਾਂ ਟੀਕਾਕਾਰ ਗੁਰਬਾਣੀ ਦੀ ਵੱਖ-ਵੱਖ ਵਿਆਖਿਆ ਕਰਦੇ ਹਨ। ਇੱਥੋਂ ਤੱਕ ਕਿ ਕਿਸੇ ਇੱਕ ਹੀ ਵਿਅਕਤੀ ਜਾਂ ਕਿਸੇ ਇੱਕ ਹੀ ਸੰਸਥਾ ਤੋਂ ਗੁਰਬਾਣੀ ਵਿਆਖਿਆ ਸਿੱਖਣ ਵਾਲੇ ਵੀ ਗੁਰਬਾਣੀ ਦੀ ਵਿਆਖਿਆ ਵੱਖ-ਵੱਖ ਕਰਦੇ ਹੋਏ ਮਿਲ ਜਾਂਦੇ ਹਨ। ਕੋਈ ਕੀ ਵਿਆਖਿਆ ਕਰ ਰਿਹਾ, ਕੋਈ ਕੀ ਵਿਆਖਿਆ ਕਰ ਰਿਹਾ। ਗੁਰਬਾਣੀ ਤਾਂ ਇੱਕੋ ਹੈ, ਪਰ ਵਿਆਖਿਆ ਵੱਖ-ਵੱਖ ਕਿਉਂ? ਗੁਰਬਾਣੀ ਦੀ ਇਹ ਵੱਖ-ਵੱਖ ਵਿਆਖਿਆ ਇਸ ਲਈ ਹੈ ਕਿਉਂਕਿ ਇਹਨਾਂ ਵੱਖ-ਵੱਖ ਕਥਾਕਾਰਾਂ ਜਾਂ ਟੀਕਾਕਾਰਾਂ ਦੀ ਗੁਰਬਾਣੀ ਦੀ ਸਮਝ ਵੱਖ-ਵੱਖ ਹੈ। ਗੁਰਬਾਣੀ ਦੀ ਭਾਸ਼ਾ ਸੰਬੰਧੀ ਉਹਨਾਂ ਦੀ ਜਾਣਕਾਰੀ ਦਾ ਮਿਆਰ ਵੱਖ-ਵੱਖ ਹੈ। ਗੁਰਬਾਣੀ ਵਿੱਚ ਕਈ ਭਾਸ਼ਾਵਾਂ ਦੀ ਵਰਤੋਂ ਕੀਤੀ ਗਈ ਹੈ। ਗੁਰਬਾਣੀ ਦੀ ਵਿਆਕਰਣ ਸੰਬੰਧੀ ਉਹਨਾਂ ਦੀ ਜਾਣਕਾਰੀ ਦਾ ਮਿਆਰ ਵੱਖ-ਵੱਖ ਹੈ। ਗੁਰਬਾਣੀ ਦੇ ਫਲਸਫੇ ਸੰਬੰਧੀ ਉਹਨਾਂ ਦੀ ਜਾਣਕਾਰੀ ਦਾ ਮਿਆਰ ਵੱਖ-ਵੱਖ ਹੈ। ਉਹਨਾਂ ਦਾ ਇੰਟੈਲੈਕਚੁਅਲ ਲੈਵਲ ਵੱਖ-ਵੱਖ ਹੈ। ਉਹਨਾਂ ਦਾ ਅਧਿਆਤਮਕ ਪੱਧਰ ਵੱਖ-ਵੱਖ ਹੈ। ਉਹਨਾਂ ਦੀ ਭਜਨ ਬੰਦਗੀ ਦੀ ਕਮਾਈ ਵੱਖ-ਵੱਖ ਹੈ। ਇਸ ਕਰਕੇ ਉਹ ਅਰਥ ਵੀ ਵੱਖੋ ਵੱਖਰੇ ਕਰ ਦਿੰਦੇ ਹਨ। ਸਿਰਫ ਗੁਰਬਾਣੀ ਹੀ ਨਹੀਂ, ਬਲਕਿ ਹੋਰਨਾਂ ਧਰਮਾਂ ਤੇ ਪੰਥਾਂ ਦੇ ਧਰਮ ਗ੍ਰੰਥਾਂ ਦੀ ਵੀ ਇਵੇਂ ਹੀ ਵੱਖੋ ਵੱਖਰੀ ਵਿਆਖਿਆ ਕੀਤੀ ਜਾਂਦੀ ਹੈ। ਵਿਆਖਿਆਕਾਰ, ਟੀਕਾਕਾਰ ਜਾਂ ਕਥਾਕਾਰ ਆਪਣੀ ਆਪਣੀ ਮਤ ਅਨੁਸਾਰ ਟੀਕਾ ਜਾਂ ਵਿਆਖਿਆ ਕਰਦੇ ਹਨ। ਪਰਮਾਤਮਾ ਨੇ ਜਿਸ ਨੂੰ ਜਿੰਨੀ ਕੁ ਮਤ ਦਿੱਤੀ ਹੈ, ਉਨੀ ਕੁ ਹੀ ਉਸ ਨੂੰ ਪ੍ਰਾਪਤ ਹੁੰਦੀ ਹੈ। ਉਨੀ ਕੁ ਹੀ ਮਤ ਅਨੁਸਾਰ ਉਹ ਵਿਆਖਿਆ ਜਾਂ ਟੀਕਾ ਕਰ ਲੈਂਦਾ। ਜੇਹੀ ਤੂੰ ਮਤ ਦੇਹ ਤੇਹੀ ਕੋ ਪਾਵੈ, ਤੁਧ ਆਪੇ ਭਾਵੈ ਤਿਵੈ ਚਲਾਵੈ। ਜੈਸੀ ਮਤ ਦੇ ਤੈਸਾ ਪ੍ਰਗਾਸ, ਪਾਰ ਬ੍ਰਹਮ ਕਰਤਾ ਅਬਿਨਾਸ। ਗੁਰਬਾਣੀ ਪੜ੍ਹਨਾ ਤੇ ਗੁਰਬਾਣੀ ਦੀ ਟਰਾਂਸਲੇਸ਼ਨ ਪੜ੍ਹਨਾ, ਇਹ ਦੋ ਵੱਖ-ਵੱਖ ਚੀਜ਼ਾਂ। ਗੁਰਮਤਿ ਕੀ ਹੈ, ਇਹ ਸਾਨੂੰ ਗੁਰਬਾਣੀ ਦੱਸਦੀ ਹੈ। ਕਥਾਕਾਰ ਜਾਂ ਟੀਕਾਕਾਰ ਸਾਨੂੰ ਗੁਰਮਤਿ ਬਾਰੇ ਆਪਣੀ ਖੁਦ ਦੀ ਸਮਝ ਸਾਨੂੰ ਦੱਸਦੇ ਹਨ ਕਿ ਉਹਨਾਂ ਨੇ ਕੀ ਸਮਝਿਆ, ਉਹ ਆਪਣੀ ਸਮਝ ਅਨੁਸਾਰ ਵਿਆਖਿਆ ਦੱਸਦੇ ਹਨ। ਗੁਰਮਤਿ ਉਹ ਹੈ ਜੋ ਗੁਰਬਾਣੀ ਵਿੱਚ ਲਿਖਿਆ ਹੈ। ਕਥਾਕਾਰਾਂ ਦੀ ਕੀਤੀ ਹੋਈ ਕਥਾ ਜਾਂ ਟੀਕਾਕਾਰੀ ਗੁਰਬਾਣੀ ਉੱਤੇ ਉਹਨਾਂ ਦੀ ਆਪਣੀ ਸਮਝ ਅਨੁਸਾਰ ਕਮੈਂਟਰੀ ਹੈ। ਇਹ ਫਰਕ ਸਾਨੂੰ ਚੰਗੀ ਤਰ੍ਹਾਂ ਸਮਝ ਲੈਣਾ ਚਾਹੀਦਾ ਹੈ।
ਕਿਸੇ ਵਿਸ਼ੇ ਉੱਤੇ ਗੁਰੂ ਦੀ ਮੱਤ ਕੀ ਹੈ, ਇਹ ਜਾਣਨ ਲਈ ਸਾਨੂੰ ਗੁਰਬਾਣੀ ਪੜ੍ਹਨੀ ਚਾਹੀਦੀ। ਗੁਰੂ ਦੀ ਮੱਤ ਕੀ ਹੈ, ਉਹ ਗੁਰਬਾਣੀ ਵਿੱਚ। ਗੁਰੂ ਦੀ ਉਸ ਮੱਤ ਬਾਰੇ ਕਿਸੇ ਕਥਾਕਾਰ ਜਾਂ ਟੀਕਾਕਾਰ ਦੀ ਕੀ ਸਮਝ ਹੈ, ਉਹ ਇੱਕ ਵੱਖਰੀ ਗੱਲ ਹੈ। ਗੁਰੂ ਦੀ ਮੱਤ ਗੁਰੂ ਦੀ ਆਪ ਉਚਾਰੀ ਬਾਣੀ ਤੋਂ ਪ੍ਰਾਪਤ ਹੁੰਦੀ ਹੈ। ਇਸ ਲਈ ਗੁਰਬਾਣੀ ਹੀ ਗੁਰਮਤਿ ਦਾ ਪ੍ਰਮਾਣਿਕ ਸੋਮਾ ਹੈ, ਸੋਰਸ।